ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦਿਨ ਸ਼ਨੀਵਾਰ, ਤਰੀਕ ਹੈਗੀ ਜੀ ਅੱਜ 5, ਮਹੀਨਾ ਸੱਤਵਾਂ 2025। ਤੇ ਅੱਜ ਆਪਾਂ ਤੁਹਾਨੂੰ ਜੋ ਘਰ ਦੇ ਵਿੱਚ ਆਪਣੇ AC ਲੱਗੇ ਹੋਏ ਹੁੰਦੇ ਨੇ ਜੀ, ਉਹਨਾਂ ਦੀ ਥੋੜ੍ਹੀ ਮੋਟੀ ਜੋ ਵੀ ਰਿਪੇਅਰ ਹੁੰਦੀ ਉਹਦੇ ਬਾਰੇ ਤੁਹਾਨੂੰ ਦੱਸਾਂਗੇ, ਜੋ ਆਪਾਂ ਆਪਣੀ ਘਰ ਦੇ ਵਿੱਚ ਆਸਾਨੀ ਦੇ ਨਾਲ ਕਰ ਸਕਦੇ ਹਾਂ ਜੀ। ਇਹ ਆਪਣਾ AC ਲੱਗਿਆ ਹੋਇਆ ਜੀ ਲੋਇਡ ਦਾ, ਤੁਸੀਂ ਦੇਖ ਸਕਦੇ ਹੋ, ਇਨਵਰਟਰ AC ਹੈ ਜੀ, ਲੋਇਡ ਕੰਪਨੀ ਹੈ। ਤੇ ਚੋਕ ਹੋ ਗਿਆ ਜੀ ਪਾਣੀ, ਆਹ ਕੰਧ ਦੇ ਨਾਲ ਨਾਲ ਇੱਥੋਂ ਪਾਣੀ ਆਉਣ ਲੱਗ ਗਿਆ ਜੀ, ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਜੀ। ਇਹ ਚੋਕ ਹੋ ਗਿਆ ਜੀ। ਇਹਦੀ ਆਪਾਂ ਥੋੜ੍ਹੀ ਜਿਹੀ ਸਰਵਿਸ ਕਰਕੇ ਤੁਹਾਨੂੰ ਘਰ ਹੀ ਦਿਖਾਏਂਗੇ, ਜੋ ਕਿ ਇਹ ਪਾਣੀ ਆਉਣ ਤੋਂ ਹਟ ਜੂਗਾ। ਇਹ ਚੋਕ ਹੋ ਜਾਂਦਾ ਜੀ। ਸਾਰਿਆਂ ਨਾਲੋਂ ਪਹਿਲਾਂ ਹੁਣ ਇਹ AC ਚੱਲ ਰਿਹਾ ਜੀ, ਆਪਾਂ ਇਹਨੂੰ ਬੰਦ ਕਰਾਂਗੇ। ਜਿਹੜੀ ਇਹਦੀ ਮੇਨ ਸਪਲਾਈ ਹੈ, ਇੱਥੋਂ ਆਪਾਂ ਬੰਦ ਕਰ ਦੇਣਾ ਜੀ। ਇਹ ਬੰਦ ਕਰਕੇ ਜੀ ਇਹਦੀਆਂ ਪਹਿਲਾਂ ਆਪਾਂ ਜਾਲੀਆਂ ਖੋਲ੍ਹ ਲੈਣੀਆਂ ਨੇ ਜੀ। ਇਹਦੇ ਵਿੱਚ ਜਾਲੀਆਂ ਹੁੰਦੀਆਂ ਨੇ ਜੀ, ਟਾਪਾ ਖੋਲ੍ਹ ਕੇ ਇਹਦਾ ਤੁਸੀਂ ਦੇਖ ਸਕਦੇ ਹੋ, ਇਹ ਜਾਲੀਆਂ ਲੱਗੀਆਂ ਹੋਈਆਂ ਨੇ ਜੀ, ਜੋ ਕਿ ਧੂੜ ਮਿੱਟੀ ਰੋਕਦੀਆਂ ਨੇ। ਇਹ ਵੀ ਜ਼ਰੂਰੀ ਨੇ ਜੀ ਸਾਫ਼ ਕਰਨੀਆਂ, ਕਿਉਂਕਿ ਜਦੋਂ ਇਹ ਧੂੜ ਮਿੱਟੀ ਨਾਲ ਭਰ ਜਾਂਦੀਆਂ ਨੇ ਤਾਂ AC cooling ਘੱਟ ਕਰਦਾ ਜੀ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਮਹੀਨੇ ਕੁ ਬਾਅਦ, 20-25 ਦਿਨ ਬਾਅਦ ਸਾਫ਼ ਕਰਕੇ ਆਪਣੀਆਂ ਲਾਉਣੀਆਂ ਚਾਹੀਦੀਆਂ। ਦੇਖੋ ਤੁਸੀਂ ਧੂੜ ਮਿੱਟੀ ਇਹਨਾਂ ਦੇ ਵਿੱਚ, ਆਹ ਦੇਖੋ, ਇਹ ਵੀ ਆਪਾਂ ਹੁਣ ਸਾਫ਼ ਕਰਾਂਗੇ। ਆਹ ਇੰਡੋਰ ਕੋਇਲ ਹੈ ਜੀ, AC ਕੋਇਲ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਾਣੀ ਦੇ ਨਾਲ ਇਹਦੇ ਸਪਰੇਅ ਕਰਾਂਗੇ ਜੀ ਥੋੜ੍ਹੀ ਜਿਹੀ। ਇਹ ਆਪਣੀ ਬੋਤਲ ਦੇ ਵਿੱਚ ਪਾਣੀ ਪਾਇਆ ਹੋਇਆ ਜੀ, ਥੋੜ੍ਹੀ ਜਿਹੀ ਸਪਰੇਅ ਕਰਕੇ ਜੀ ਚੰਗੀ ਤਰ੍ਹਾਂ। ਅਤੇ ਫਿਰ ਇਹਨੂੰ ਆਪਣੇ ਕੋਲ ਕੋਈ ਵੀ ਬੁਰਸ਼ ਹੋਊਗਾ, ਆਪਾਂ ਟੁੱਥ ਬੁਰਸ਼ ਹੈ ਜੀ ਆਪਣੇ ਕੋਲ, ਦੇਖ ਸਕਦੇ ਹੋ। ਟੁੱਥ ਬੁਰਸ਼ ਦੇ ਨਾਲ ਆਪਾਂ ਇਹਦੇ ਆਹ ਕੋਇਲਾਂ ਇਹ ਸਾਫ਼ ਕਰ ਦੇਣੀਆਂ ਨੇ ਚੰਗੀ ਤਰ੍ਹਾਂ, ਕਿਉਂਕਿ ਇਹਨਾਂ ਵਿੱਚ ਜਦੋਂ ਮਿੱਟੀ ਮੁੱਟੀ ਫਸ ਜਾਂਦੀ ਹੈ ਜੀ, ਉਹਦੇ ਕਾਰਨ ਇਹ ਚੋਕ ਹੋ ਜਾਂਦਾ ਜੀ ਚੰਗੀ ਤਰ੍ਹਾਂ। ਫਿਰ ਆਪਾਂ ਇਹਨੂੰ ਕੱਪੜੇ ਦੇ ਨਾਲ, ਕੱਪੜਾ ਕੋਈ ਖਰਾਬ, ਘਰਾਂ ਦੇ ਵਿੱਚ ਕੱਪੜੇ ਖਰਾਬ ਹੁੰਦੇ ਨੇ, ਤੁਹਾਨੂੰ ਪਤਾ ਵੀ, ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਫਿਰ ਸਾਫ਼ ਕਰਾਂਗੇ ਜੀ।
ਬਸ ਆਹ ਥੋੜ੍ਹਾ ਜਿਹਾ ਕੰਮ ਆ ਜੀ, ਜਦੋਂ AC ਚੋਕ ਹੋਣ ਲੱਗ ਜਾਂਦਾ, ਬਸ ਆਹ ਦੋ ਚੀਜ਼ਾਂ ਨੇ ਜੀ। ਇੱਦਾਂ ਕਰਕੇ ਆਪਣਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਜੀ। ਇਹ ਆਹ ਦੇਖ ਸਕਦੇ ਹੋ ਤੁਸੀਂ ਮਿੱਟੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਸਾਰੀ ਇਹ ਚੋਕ ਹੋਣ ਦਾ ਕਾਰਨ ਹੈ ਜੀ ਇਹ, ਇਹਦੇ ਨਾਲ AC ਚੋਕ ਹੋ ਜਾਂਦਾ ਜੀ। ਕੋਇਲ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਜੀ, ਥੋੜ੍ਹਾ ਜਿਹੀ ਪਾਣੀ ਦੀ ਸਪਰੇਅ ਮਾਰ ਕੇ। ਬਹੁਤ ਹੀ ਵਧੀਆ ਤਰੀਕਾ ਜੀ ਇਹ ਘਰ ਦੇ ਵਿੱਚ ਆਪਣਾ ਥੋੜ੍ਹੀ ਜਿਹੀ ਰਿਪੇਅਰ ਕਰਨ ਵਾਸਤੇ ਆਪਾਂ ਮਿਸਤਰੀ ਨੂੰ ਬੁਲਾਉਂਦੇ ਹਾਂ ਜੀ। ਇਹ ਥੋੜ੍ਹੀ ਜਿਹੀ ਰਿਪੇਅਰ ਆਪਾਂ ਆਪ ਹੀ ਕਰ ਸਕਦੇ ਹਾਂ ਜੀ, ਕਿਉਂਕਿ ਆਪਾਂ ਇੰਨੀ ਕੁ ਰਿਪੇਅਰ ਕਰ ਲੈਂਦੇ ਹਾਂ ਜੀ। ਇਹ ਸਾਰੇ ਹੀ ਕਰ ਸਕਦੇ ਨੇ। ਇਹ ਕਈ ਦਿਨ ਹੋ ਗਏ ਸੀਗੇ, AC ਪਾਣੀ ਗੇਰਦਾ ਸੀਗਾ ਜੀ, ਚੋਕ ਹੋਇਆ ਸੀਗਾ। ਅੱਜ ਟਾਈਮ ਲੱਗਿਆ, ਮੈਂ ਕਿਹਾ ਵੀ ਚਲੋ ਅੱਜ ਆਪਾਂ ਕੰਮ ਤੋਂ ਛੁੱਟੀ ਕਰੀ ਸੀਗੀ ਵੀ ਪਹਿਲਾਂ ਆਪਣਾ ਮੇਨ ਕੰਮ ਇਹੀ ਹੈ ਵੀ ਆਪਾਂ ਪਹਿਲਾਂ AC ਦੀ ਅੱਜ ਸਰਵਿਸ ਕਰੀਏ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ। ਹੁਣ 5-7 ਮਿੰਟ ਵੀ AC ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਤੁਹਾਨੂੰ ਪਤਾ ਹੈ, ਕਿਉਂਕਿ ਇਹ ਜ਼ਰੂਰੀ ਹੈ ਜੀ। ਆਹ ਦੇਖੋ, ਬਹੁਤ ਮਿੱਟੀ, ਆਹ ਦੇਖੋ, ਇਹ ਸਾਰਾ ਗੰਦ ਮੰਦ ਜੋ ਕਿ ਇਹਦੇ ਵਿੱਚ ਆ ਕੇ ਫਸ ਜਾਂਦਾ ਜੀ, ਜਿਹਦੇ ਕਾਰਨ AC ਚੋਕ ਹੋ ਜਾਂਦਾ ਅਤੇ ਫਿਰ ਨੀਚੇ ਪਾਣੀ ਗਿਰਨ ਲੱਗ ਜਾਂਦਾ ਜੀ ਇਹ। ਜੇਕਰ ਕੋਈ ਇਹਦੇ ਵਿੱਚ ਬੜੀ ਕੋਈ ਪ੍ਰੋਬਲਮ ਆ, ਆਪਾਂ ਫਿਰ ਮਿਸਤਰੀ ਨੂੰ ਬੁਲਾਓ, ਨਹੀਂ ਤਾਂ ਛੋਟੀਆਂ ਛੋਟੀਆਂ ਪ੍ਰੋਬਲਮਾਂ ਆਪਾਂ ਘਰ ਦੇ ਵਿੱਚ ਹੀ ਹੱਲ ਕਰ ਸਕਦੇ ਹਾਂ ਜੀ। ਕਿਉਂਕਿ ਆਪਾਂ ਦੇਖਦੇ ਹਾਂ ਮਿਸਤਰੀਆਂ ਨੂੰ ਕੰਮ ਕਰਦੇ ਹੋਏ, ਦੇਖ ਦੇਖ ਕੇ ਮਾੜਾ ਮੋਟਾ ਬੰਦਾ ਆਪ ਹੀ ਸਿੱਖ ਜਾਂਦਾ ਜੀ। ਆਹ ਲਓ ਜੀ, ਇਹ ਆਪਾਂ ਸਾਫ਼ ਕਰਤਾ ਜੀ ਇਹ ਚੰਗੀ ਤਰ੍ਹਾਂ। ਕਿਉਂਕਿ ਚੀਜ਼ ਹੈ ਜਿਹੜੀ ਇਹ ਸਾਂਭ ਸੰਭਾਲ ਦੇ ਨਾਲ ਹੀ ਰਹਿੰਦੀ ਹੈ। ਜੇ ਆਪਾਂ ਸਾਂਭ ਸੰਭਾਲ ਨਹੀਂ ਕਰਾਂਗੇ ਤਾਂ ਉਹਦੀ ਲਾਈਫ ਵੀ ਘਟੂਗੀ ਜੀ ਅਤੇ ਜਲਦੀ ਖਰਾਬ ਹੋਊਗੀ। ਅਗਰ ਤੁਸੀਂ AC ਦੇਖ ਸਕਦੇ ਹੋ, ਇਹ ਲੱਗਿਆ ਹੋਇਆ ਜੀ। ਇਹ ਘੱਟ ਤੋਂ ਘੱਟ 6-7 ਸਾਲ ਹੋ ਗਏ ਲੱਗੇ ਨੂੰ। AC ਦਾ ਤੁਸੀਂ ਦੇਖ ਸਕਦੇ ਹੋ, ਕੋਈ ਝਰੀਟ ਨਹੀਂ, ਕੋਈ ਕਾਲਸ ਨਹੀਂ, ਕਿਉਂਕਿ ਆਪਾਂ ਚੀਜ਼ ਦੀ ਬਹੁਤ ਹੀ ਸੰਭਾਲ ਰੱਖਦੇ ਹਾਂ ਜੀ। ਸਾਫ਼ ਸਫਾਈਆ ਟਾਈਮ ਦੇ ਸਿਰ ਕਰ ਲੈਂਦੇ ਹਾਂ ਜੀ, ਤਾਂ ਕਿ ਚੀਜ਼ ਦੀ ਲਾਈਫ ਵੱਧ ਸਕੇ। ਅਤੇ ਹੁਣ ਜਿਹੜੀਆਂ ਜਾਲੀਆਂ ਨੇ ਜੀ ਆਪਾਂ, ਵੈਸੇ ਤਾਂ ਮੈਂ ਜਾਲੀਆਂ ਸਾਫ਼ ਕਰੀਆਂ ਹੋਈਆਂ ਸੀਗੀਆਂ ਅਤੇ ਹੁਣ ਆਪਾਂ ਝਾੜ ਕੇ ਬਸ ਇੱਦਾਂ ਹੀ ਲਾ ਦੇਣੀਆਂ ਨੇ ਜੀ ਜਾਲੀਆਂ ਨੇ। ਆਹ ਦੇਖੋ, ਕਿਉਂਕਿ ਇਹ ਵੀ ਜ਼ਰੂਰੀ ਹੁੰਦੀਆਂ ਨੇ ਸਾਫ਼ ਕਰਨੀਆਂ, ਕਿਉਂਕਿ ਜੇਕਰ ਇਹਨਾਂ ਨੂੰ ਨਾ ਸਾਫ਼ ਕਰੀਏ ਤਾਂ AC cooling ਨਹੀਂ ਕਰਦਾ ਜੀ। ਮੇਨ ਗੱਲ ਇਹ ਹੈ ਵੀ ਜਦੋਂ ਆਪਾਂ ਕੋਈ ਇਹਦੀ ਸਰਵਿਸ ਕਰਨੀ ਹੈ ਤਾਂ ਆਪਾਂ ਮੇਨ ਲਾਈਟ ਜ਼ਰੂਰ ਕੱਟਣੀ ਜੀ ਇਹਦੀ, ਕਿਉਂਕਿ ਕਰੰਟ ਦਾ ਕੰਮ ਹੁੰਦਾ ਜੀ। ਆਹ ਲਓ ਜੀ, ਆਪਾਂ ਜਾਲੀਆਂ ਲਾਤੀਆਂ। ਲਓ, ਥੋੜ੍ਹਾ ਜਿਹਾ ਕੰਮ ਸੀਗਾ ਬਸ। ਤੇ ਹੁਣ ਜਿਹੜਾ ਆਪਣਾ ਇੱਥੋਂ ਪਾਣੀ ਆਉਂਦਾ ਸੀਗਾ, ਚੋਕ ਹੋਇਆ ਸੀਗਾ, ਉੱਥੋਂ ਪਾਣੀ ਆਉਣਾ ਬੰਦ ਹੋ ਜੂਗਾ ਜੀ। ਇਹ ਜਦੋਂ AC ਚੋਕ ਹੋ ਜਾਂਦਾ, ਤੁਹਾਨੂੰ ਉਹਦੇ ਬਾਰੇ ਦੱਸਿਆ ਵੀ ਇਹ ਬਸ ਦੋ ਚੀਜ਼ਾਂ ਨੇ ਜੀ। ਉਹਨੂੰ ਪਾਣੀ ਦੇ ਨਾਲ, ਸਪਰੇਅ ਦੇ ਨਾਲ, ਪਾਣੀ ਦੀ ਸਪਰੇਅ ਮਾਰ ਕੇ ਬਸ ਟੁੱਥ ਬੁਰਸ਼ ਨਾਲ ਸਾਫ਼ ਕਰ ਦਿਓ, ਜੋ ਕਿ ਮਿੱਟੀ ਘੱਟਾ ਉਤਰ ਸਕੇ ਜੀ। ਫਿਰ ਇਹ ਠੀਕ ਹੋ ਜੂਗਾ ਜੀ, ਐਨ ਵਧੀਆ ਹਵਾ ਦਊਗਾ। ਤੇ ਫਿਰ ਤੁਸੀਂ ਇਹਨੂੰ ਔਨ ਕਰਕੇ ਦੇਖੋਗੇ। ਔਨ ਕਰਤਾ ਜੀ ਆਪਾਂ ਨੇ, ਹੁਣ ਚੱਲ ਪਊਗਾ। ਆਹ ਲਓ ਜੀ। ਕਿਉਂਕਿ ਜਿਹੜਾ ਟੈਂਪਰੇਚਰ ਹੈ ਉਹ ਵੀ ਆਪਾਂ 27, 28 ਰੱਖਦੇ ਹਾਂ, ਉਹ ਗਲਤ ਹੈ ਜੀ। ਘੱਟ ਤੋਂ ਘੱਟ ਆਪਣਾ ਟੈਂਪਰੇਚਰ 23, 24 ਰੱਖਣਾ ਚਾਹੀਦਾ ਜੀ, ਕਿਉਂਕਿ ਜਦੋਂ ਆਪਾਂ ਜ਼ਿਆਦਾ ਟੈਂਪਰੇਚਰ ਕਰਦੇ ਹਾਂ ਤਾਂ ਉਹ ਆਪਣੀ ਚਮੜੀ ਨੂੰ ਵੀ ਖਰਾਬ ਕਰਦਾ ਜੀ ਉਹ। ਇਸ ਕਰਕੇ 22, 23, 24 'ਤੇ ਟੈਂਪਰੇਚਰ ਰੱਖਿਆ ਕਰੋ ਜੀ, ਇੱਥੇ AC ਚਲਾਇਆ ਕਰੋ ਜੀ। ਇਹ ਜਿਹੜਾ ਆਪਣਾ ਬਲੌਗ ਹੁੰਦਾ ਜੀ, ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ 8 ਵਜੇ ਪਾਉਂਦੇ ਹੁੰਦੇ ਹਾਂ ਜੀ। ਤੇ ਜੇਕਰ ਸਾਡਾ AC ਦੀ ਰਿਪੇਅਰ ਕਰੀ ਹੋਈ ਤੁਹਾਨੂੰ ਚੰਗੀ ਲੱਗੀ, ਸਰਵਿਸ ਕਰੀ ਹੋਈ ਚੰਗੀ ਲੱਗੀ, ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।